ਸੀ ਆਈਐਸਟਾਫ ਗੁਰਦਾਸਪੁਰ ਨੇ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਕੋਲੋਂ 10 ਗ੍ਰਾਮ ਹੈਰੋਇਨ ਇੱਕ ਪਿਸਤੌਲ 32 ਬੋਰ ਮੈਗਜ਼ੀਨ 8 ਕਾਰਤੂਸ ਇੱਕ ਸਿੰਗਲ ਬੈਰਲ 12 ਬੋਰ ਰਾਈਫਲ ਇੱਕ ਕੰਪਿਊਟਰ ਤੇ ਡਰੱਗ ਮਨੀ ਬਰਾਮਦ ਹੋਈ ਹੈ ਦੋਵੇਂ ਹੀ ਮੁਲਜ਼ਮ ਅਸ਼ਵਨੀ ਕੁਮਾਰ ਤੇ ਸੋਨੂ ਕੁਮਾਰ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਦੋਵੇਂ ਹੀ ਮੁਲਜ਼ਮਾਂ ਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ ਤੇ ਜ਼ਮਾਨਤ ਤੇ ਬਾਹਰ ਆਏ ਹੋਏ ਸਨ ਮੁਲਜ਼ਮ ਸੋਨੂ ਬਿਹਾਰ ਤੋਂ ਨਜਾਇਜ਼ ਹਥਿਆਰ ਲਿਆ ਕੇ ਲੰਬੇ ਸਮੇਂ ਤੋਂ ਇਲਾਕੇ ਵਿੱਚ ਵੇਚ ਰਿਹਾ ਸੀ ਪੁਲਿਸ ਮੁਤਾਬਕ ਪੁੱਛਗਛ ਦੌਰਾਨ ਇਹਨਾਂ ਪਾਸੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਮਾ ਜੋ ਗ ਐਸਐਸਪੀ ਸਾਹਿਬ ਸ਼੍ਰੀ ਦਿਮਾ ਹਰੀ ਸਿੰਘ ਪ੍ਰਕਾਸ਼ ਆਈਪੀਐਸ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਐਸਟਾਫ ਨੂੰ ਉਸ ਵੱਲੇ ਵੱਡੀ ਗਾਵਜਾਬੀ ਮਿਲੀ ਜਦੋਂ ਮੁਕਬਰ ਖਾਸ ਦੀ ਇਤਲਾਹ ਤੇ ਆਪਾਂ ਇੱਕ ਇਹ ਜਿਹੜਾ ਵਾ ਇੱਕ ਸਿੰਗਲ ਬੈਰਰ ਔਰ ਇੱਕ ਰੌਂਦ ਔਰ ਇੱਕ ਪਿਸਟਲ ਔਰ ਅਠ ਰੋਂ ਜਿਹੜੇ ਆ ਬਤੀਬੋਰ ਦੇ ਬਰਾਮਦ ਕੀਤੇ ਜਿਹੜੇ ਨਜਾਇਜ਼ ਸੀ ਤੇ ਇਹਦੇ ਸਬੰਧੀ ਮਕਦਮਾ ਨੰਬਰ 5 ਮਿਤੀ 31 24 ਨੂੰ थाना ਛਿੱਟੀ ਵਿਖੇ ਮਕਦਮਾ ਦਰਜ ਕਰਾਇਆ ਗਿਆ ਔਰ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਫਿਰ ਸਾਨੂੰ ਇੱਕ ਕਟਾ 315 ਬੋਰ ਉਹਦੇ ਨਾਲ 11 ਰੋਂ ਆਉਂਦਾ ਇੱਕ ਰਵਾਲਵਰ ਦੇਸੀ ਉਹਦੇ ਨਾਲ 7 ਰੋਂ ਆਉਂਦਾ ਔਰ ਇੱਕ ਬਤੀਬੋਰ ਦਾ ਪਿਸਟਲ ਉਹਦੇ ਨਾਲ ਦੋ ਮੈਗਜ਼ੀਨ ਹੋਰ ਬਰਾਮਦ ਕੀਤੇ ਸਾਡੀ ਟੋਟਲ ਹਥਿਆਰਾਂ ਦੀ ਰਿਕਵਰੀ 5 ਹੋ ਗਈ ਹੈ ਇਹ ਬੰਦੇ ਜਿਹੜੇ ਦੋਸ਼ੀ ਨੇ ਇਹ ਰਾਹੁਲ ਕਟਾਵਾ ਜਿਹੜਾ ਗੀਤਾਪੁਰ ਰੋੜ ਦਾ ਰੈਣ ਵਾਲਾ ਇੱਕ ਸੋਨੂ ਸੋਨੂ ਆ ਜਿਹੜਾ ਪਟਨਾ ਬਿਹਾਰ ਤੋਂ ਪਿੱਛੋਂ ਰਹਿਣ ਵਾਲਾ ਪਰ ਹੁਣ ਕਾਫੀ ਦਿਨ ਤੋਂ ਜਿਹੜਾ ਗੁਰਦਾਸਪੁਰ ਦੇ ਵਿੱਚ ਇਹ ਰਹਿ ਰਿਹਾ ਵਾ ਤੇ ਇਹਨਾਂ ਦੇ ਪਹਿਲੇ ਵੀ ਇਹਨਾਂ ਦੇ ਉੱਤੇ ਜਿਹੜੇ ਆ ਉਹ ਕਾਫੀ ਮੁਕਦਮੇ ਦਰਜ ਆ ਜਿਹੜਾ ਰਾਹੁਲ ਕਟਾਏ ਤੇ ਐਨਡੀਪੀਸੀ ਐਕਟ ਦੇ ਰਾਦਰਨ ਕਤਲ ਦੇ ਔਰ 7-8 ਮੁਕਦਮੇ ਦਰਜ ਨੇ ਔਰ ਜਿਹੜਾ ਐਨਡੀਪੀਸੀ ਐਕਟ ਦੇ ਔਰ ਦੂਜਾ ਜਿਹੜਾ ਸੋਨੂ ਕੁਮਾਰ ਆ ਇਹਤੇ ਵੀ ਐਨਡੀਪੀਸੀ ਐਕਟ ਦੇ ਔਰ ਇਹ ਪਠਾਨਕੋਟ 420 ਦਾ ਇਹ ਤੇ ਮੁਕਦਮਾ ਦਰਜ ਹੈ ਇਹ ਵਲੈਕਸ ਤੇ ਗੱਡੀ ਲੈਣ ਵਾਸਤੇ ਉੱਥੇ ਗਏ ਸੀ ਤੇ ਗੱਡੀ ਦੀ ਟ్రਾਈਲ ਲੈਣ ਦੇ ਬਹਾਨੇ ਉੱਥੋਂ ਇਹਨਾਂ ਨੇ ਗੱਡੀ ਭਜਾ ਲਿਆ ਹੁੰਦੀ ਸੀ ਇੱਕ ਇਹ ਵੀ ਸੋਨੂ ਕੁਮਾਰ ਤੇ ਜਿਹੜਾ ਉਹ ਮੁਕਦਮਾ ਦਰਜ ਹੈ ਐਡੀ ਪਰ ਵੱਡੇ ਮਰਿਆ ਇਤਹਾਰ ਤੇ ਨਾ ਬਣਾਉਂਦੇ ਨੇ ਕਿ ਵੱਡੀ ਫਰਾਂਸ ਹੈਗੀ ਸੀ ਜਾਇਸ ਮੁੰਨੀ ਕਰਦੇ ਨੇ ਇਹਨਾਂ ਦੀ ਆਪਣੀ ਨਿੱਜੀ ਨਿੱਜੀ ਜਿਹੜੀ ਰੰਜਾ ਸ਼ਾ ਉਹ ਰومی ਜਿਹੜਾ ਗੈਂਗਸਟਰ ਆ ਉਹਦੇ ਨਾਲ ਉਹਦੇ ਕਰਕੇ ਇਹਨਾਂ ਨੇ ਪਹਿਲੀ ਪੁਛਗੇ ਇਸ ਚ ਤੇ ਇਹੋ ਗੱਲ ਦੱਸੀ ਹੈ ਤੇ ਗਾਹ ਜਿਹੜੀ ਇੱਕ ਦਿਨ ਦਾ ਪਹਿਲੇ ਰਿਮਾਂਡ ਲਿਆ ਸੀ ਉਹਦੇ ਵਿੱਚ ਸਾਨੂੰ ਤੇ ਤਿੰਨ ਹੋਰ ਹਥਿਆਰ ਜਿਹੜੇ ਨਜਾਇਜ਼ ਹੋ ਬਰਾਮਦ ਹੋ ਗਏ ਸੀ ਤੇ ਅੱਜ ਇਹਨਾਂ ਨੂੰ ਫਿਰ ਅਦਾਲਤ ਚ ਪੇਸ਼ ਕਰਕੇ ਚਾਰ ਪੰਜ ਦਿਨ ਦਾ ਹੋਰ ਮਾਰ ਲਵਾਂਗੇ ਇਹਨਾਂ ਤੋਂ ਕਾਫੀ ਵੱਡੇ ਕਲਾਸੇ ਆਉਂਦੀ ਜਿਹੜੀ ਆ ਉਹ ਉਮੀਦ ਹੈ ਜਿੱਦਾਂ ਤੁਸੀਂ ਕਹਿ ਪਿਆ ਰੋਮੀ ਗੈਸਟਨਾਂ ਦੀ ਆਪਸ ਵਿੱਚ ਰਹਿ ਗਈ ਸੀ ਜਿਸ ਵਾਰੀ ਉਹਦੇ ਕਰਕੇ ਆਈ ਗਈ ਹੈ ਹਾਂ ਇਹਨਾਂ ਦੀ ਜਿਹੜੀ ਪਹਿਲੀ ਇਹਨਾਂ ਦੀ ਪੁੱਛ ਗਈ ਇਸ ਚ ਤੇ ਇਹੋ ਹੀ ਦੱਸਿਆ ਵੀ ਆਹੀ ਉਸੇ ਕਰਕੇ ਜਿਹੜੀ ਆ ਉਹ ਲਿਆਂਦੇ ਹੀ ਸਾਨੂੰ ਉੱਥੋਂ ਜਾਣ ਦਾ ਖਤਰਾ ਵਾ ਤੇ ਉਹਦੇ ਕਰਕੇ ਜਿਹੜੇ ਆਹੀ ਐ ਪਿਸਟਲ ਜਿਹੜੇ ਔਰ ਕੱਟਾ ਜਿਹੜਾ ਔਰ ਰਵਾੜਵਾਰਾ ਸਾਰੇ ਉਹਦੇ ਕਰਕੇ ਲੈਂਦੇ ਸੀ ਲੱਗਦਾ ਵੀ ਕੋਈ ਵੱਡਾ ਜਿਹੜਾ ਹੈ ਗੈਂਗਵਾਰੀ ਹਸਾਦੀ ਹੈ ਵੀ ਜਿਹੜਾ ਬੜੀ ਕਾਟੜ ਲੱਗੀ ਹੈਗੀ ਹਾਂ ਹੋ ਵੀ ਸਕਦੀ ਸੀ ਜੀ ਇਹਦਾ ਕੁਝ ਕਿਆ ਨਹੀਂ ਜਾ ਸਕਦਾ ਜੇ ਅਮਨੋ ਸਾਹਮਣੇ ਹੁੰਦੇ ਤੇ ਇਹਨਾਂ ਨੇ ਚਲਾਣ ਵਾਸਤੇ ਹੀ ਲੈਂਦੇ ਆ ਉਹਦੇ ਕੋ ਵੀ ਚੰਗਾ ਜਿਹੜਾ ਭਗੌੜਾ ਹੋਗਾ ਕਾਫੀ ਕੇਸਾਂ ਦੇ ਵਿੱਚ ਤੇ ਇਹ ਵੀ ਜਿਹੜਾ ਵਾ ਪਹਿਲੇ 307 ਦੇ ਵਿੱਚ ਇਹ ਵੀ ਤੁਹਾਡੇ ਕੋ ਵਾਂਟਡ ਸੀ ਜਿਹੜਾ ਰਾਹੁਲ ਕੱਟਾ ਵਾ ਇਹਦੀ ਦੋਵਾਂ ਮੁਕਦਮਿਆਂ 'ਚ ਆਪਾਂ ਜਿਹੜਾ ਬਰਾਮਦਗੀ ਹੋਈ ਹੈ ਇਹਦੇ ਵਿੱਚ ਵੀ ਤੇ 307 ਦੇ ਵਿੱਚ ਵੀ ਜਿਹੜੀ ਅਰ ਇਹ ਪਛਾਣ ਨੂੰ ਬੁਨਿਆਦੀ ਤੌਰ ਤੇ ਕੀਤਾ ਕਰੇ ਮੁੰਜਫਰਨਗਰ ਨਾਲ ਇਹ ਜਿਹੜਾ ਪੁਰਾਣਾ ਜਿਹੜਾ ਪਟਨਾ ਬਿਹਾਰ ਦਾ ਜਿਹੜਾ ਰਹਿਣ ਵਾਲਾ ਸੀ ਮੁਜਫਰਨਗਰ ਦਾ ਇਹਦੇ ਉੱਤੇ ਲਿੰਕ ਸੀ ਇਹਨੇ ਉੱਥੋਂ ਜਾ ਕੇ ਲਿਆਂਦੇ ਹੀ ਤੇ ਬੈਕਵਰਡ ਲਿੰਕ ਦੇ ਵਿੱਚ ਵੀ ਇਹ ਪੁੱਛ ਗਿਛ ਕਰਕੇ ਇਹਦੇ ਕੋਲੋਂ ਔਰ ਪੱਕੇ ਸਬੂਤ ਲੈ ਕੇ ਉੱਥੇ ਵੀ ਜਾ ਕੇ ਰਿਡ ਕੀਤਾ ਜਾਵੇਗਾ ਤੇ ਉਤੋਂ ਵੀ ਤੁਹਾਨੂੰ ਹੋਰ ਹਥਿਆਰ ਜਿਹੜੇ ਬਰਮਦ ਹੋਣ ਦੀ ਆ ਉਮੀਦ ਆ